ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਕਰਦੇ ਹਾਂ ਸੁਬਾਹ ਦੇ ਕੰਮਕਾਰ, ਬਣਾਉਣੇ ਆ ਦਾਲ ਧੋਵੀਂ ਮੂੰਗੀ ਦੀ, ਕਰੇਲਿਆਂ ਦੇ ਨਾਲ ਸਵਾਦ ਲੱਗਦੀ ਆ। ਤੇ ਕੱਲ੍ਹ ਆਪਾਂ ਗਏ ਸੀ ਗੁਰਦੁਆਰਾ ਸਾਹਿਬ, ਵਿਸਾਖੀ ਸੀ। ਸਾਰਿਆਂ ਨੂੰ ਫਿਰ ਤੋਂ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਉਹ ਵੀਡੀਓ ਲਾਵਾਂਗੇ ਆਪਾਂ ਵਿੱਚ, ਸਾਰੇ ਜ਼ਰੂਰ ਵੇਖਿਓ। ਤੇ ਬਹੁਤ ਜ਼ਿਆਦਾ ਸੰਗਤ ਸੀ, ਇੱਦਾਂ ਹੀ ਲੱਗਦਾ ਸੀਗਾ ਕਿ ਸਾਰਾ ਇੰਡੀਆ ਇੱਥੇ ਹੀ ਆ ਗਿਆ, ਸਾਰਾ ਪੰਜਾਬ ਇੱਥੇ ਹੀ ਆ ਗਿਆ। ਆਪਦੇ ਪੰਜਾਬੀ ਭੈਣ ਭਰਾ ਦੇਖ ਕੇ ਬਹੁਤ ਮਨ ਖੁਸ਼ ਹੁੰਦਾ ਤੇ ਬੜੀ ਜ਼ਿਆਦਾ ਸੰਗਤ ਸੀ, ਬਹੁਤ ਆਨੰਦ ਆਉਂਦਾ। ਇੱਦਾਂ ਹੀ ਦਿਨ ਤਿਉਹਾਰਾਂ ਦੇ ਭੈਣ ਭਰਾ ਸਾਰੇ ਗੁਰਦੁਆਰਾ ਸਾਹਿਬ ਇਕੱਠੇ ਹੁੰਦੇ ਆ, ਕਿਉਂਕਿ ਸਾਡੇ ਹਾਂਗਕਾਂਗ ਦੇ ਵਿੱਚ ਇੱਕ ਹੀ ਗੁਰਦੁਆਰਾ, ਬਹੁਤ ਵੱਡਾ ਦਰਬਾਰ ਸਾਹਿਬ ਆ ਤੇ ਸਾਰੇ ਭੈਣ ਭਰਾ ਇੱਥੇ ਇਕੱਠੇ ਹੁੰਦੇ, ਰਿਸ਼ਤੇਦਾਰ ਵੀ, ਭੈਣ ਭਰਾ ਵੀ, ਮੂੰਹ ਮੁਲਾਜ਼ੇ ਵਾਲੇ ਵੀ, ਤੇ ਸਾਰੇ ਇਕੱਠੇ ਹੋ ਕੇ ਬਹੁਤ ਆਨੰਦ ਆਉਂਦਾ। ਤੇ ਚਲੋ ਆਪਾਂ ਕਰਦੇ ਹਾਂ ਕੰਮ ਕਾਰ ਸੁਬਾਹ ਦੇ। ਤੇ ਅੱਜ ਸਾਡੇ ਧੁੱਪ ਨਿਕਲੀ ਹੋਈ ਹੈ ਬਹੁਤ ਸੋਹਣੀ। ਬੜੇ 2-3 ਦਿਨਾਂ ਦਾ ਮੌਸਮ ਖਰਾਬ ਸੀਗਾ ਤੇ ਹਲੇ ਵੀ ਸਾਡੇ ਇੱਥੇ ਠੰਡ ਆ। ਇੰਡੀਆ ਤਾਂ ਆਪਣੇ ਕਾਫੀ ਗਰਮੀ ਹੋ ਗਈ ਆ ਤੇ ਪਰ ਇੱਥੇ ਸਾਡੇ ਮੌਸਮ ਠੰਡਾ, ਬੜਾ ਸੋਹਣਾ ਮੌਸਮ ਹੈ, ਅੱਜ ਧੁੱਪ ਨਿਕਲੀ ਹੈ ਤੇ ਕਰਦੇ ਹਾਂ ਕੰਮ ਕਾਰ। ਗੈਸ ਦੀਆਂ ਪਲੇਟਾਂ ਧੋ ਕੇ ਰੱਖੀਆਂ ਹੋਈਆਂ ਸੀ, ਲਾ ਲਈਏ। ਮੱਲੋ ਮੱਲੀ ਕੋਈ ਨਾ ਕੋਈ ਚੀਜ਼ ਉੱਬਲ ਹੀ ਜਾਂਦੀ ਹੈ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ। ਆਪਾਂ ਧਰਾਂਗੇ ਦਾਲ, ਦਾਲ ਧਰਾਂਗੇ ਆਪਾਂ ਤੌੜੀ ਦੇ ਵਿੱਚ, ਜਿਹੜੀ ਕਿ ਆਪਾਂ ਲਿਆਏ ਆ ਹਨਾ। ਬਹੁਤ ਜ਼ਿਆਦਾ ਸਵਾਦ ਬਣਦੀ ਆ ਦਾਲ। ਤੇ ਇੱਕ ਚੀਜ਼ ਆਪਾਂ ਸਪੈਸ਼ਲੀ ਇੰਡੀਆ ਤੋਂ ਆਹ ਲੈ ਕੇ ਆਏ ਆ, ਜੋ ਕਿ ਇਹ ਇੰਡੀਆ ਹੀ ਮਿਲਦੀਆਂ, ਇੱਥੇ ਨਹੀਂ ਮਿਲਦੀਆਂ। ਤੇ ਜੋ ਤੌੜੀ ਆਪਾਂ ਦਾਲ ਵਾਲੀ ਜਾਂ ਦਹੀਂ ਵਾਲੀ ਹਨਾ, ਦਹੀਂ ਵਾਲੀ ਛੋਟੇ ਛੋਟੀਆਂ ਤੌੜੀਆਂ ਹੁੰਦੀਆਂ ਪੂਰੀਆਂ। ਤੇ ਭਾਈ ਆਇਆ ਸਾਡੇ ਉੱਥੇ ਤੇ ਅਸੀਂ ਉਹਨੂੰ ਪੁੱਛਿਆ ਕਿ ਵੀ ਤੌੜੀ ਦੇ ਵਿੱਚ ਉੱਲੀ ਪੈ ਜਾਂਦੀ ਆ ਦਹੀਂ ਵਾਲੀ 'ਚ, ਤਾਂ ਫਿਰ ਉਹ ਕਹਿੰਦਾ ਕਿ ਤੁਸੀਂ ਕੂਚੀ ਨਾਲ, ਕਹਿੰਦਾ ਜਿਹੜੀਆਂ ਪਹਿਲੇ ਜ਼ਮਾਨਿਆਂ ਦੇ ਵਿੱਚ ਬੀਬੀਆਂ ਕੂਚੀਆਂ ਵਰਤਦੀਆਂ ਸੀ, ਉਹ ਲੈ ਆਓ, ਉਹਦੇ ਨਾਲ ਧੋਇਆ ਕਰੋ, ਕਿਉਂਕਿ ਆਪਾਂ ਜਦੋਂ ਕੂਚੀ ਮਾਰ ਦਿੰਦੇ ਨਾ ਵਿੱਚ, ਤਾਂ ਉਹਦੇ ਸੁਰਾਖ ਜਿਹੜੇ ਆ ਬੰਦ ਹੋ ਜਾਂਦੇ ਤੇ ਫਿਰ ਉੱਲੀ ਪੈਣੀ ਸ਼ੁਰੂ ਹੋ ਜਾਂਦੀ। ਫਿਰ ਆਪਾਂ ਸਪੈਸ਼ਲੀ ਇਹ ਲੈ ਕੇ ਆਏ ਆ ਤੇ ਇਹ 110 ਰੁਪਈਏ ਦੀ ਮਿਲੀ ਕਿ ਇਹ ਐਡੀ ਕੁ ਚੀਜ਼ ਆ ਛੋਟੀ ਜਿਹੀ। ਤੇ ਮਹਿੰਗਾਈ ਤਾਂ ਹਰ ਥਾਂ ਹੀ ਆ, ਚਲੋ ਬਹੁਤ ਜ਼ਿਆਦਾ। ਧਰਤੀ ਦਾਲ, ਪਾਣੀ ਗਰਮ ਹੋ ਜੇ। ਦਾਲ ਜਸਪ੍ਰੀਤ ਨੇ ਭਿਉਂ ਕੇ ਰੱਖੀ ਹੋਈ ਸੀ ਧੋਵੀਂ ਮੂੰਗੀ ਦੀ। ਭਿਉਂਤੀ ਹੋਈ ਦਾਲ ਬਹੁਤ ਜਲਦੀ ਬਣ ਜਾਂਦੀ ਆ, ਨਾਲੇ ਆਪਣੀ ਗੈਸ ਦਾ ਬਚਤ ਹੋ ਜਾਂਦੀ ਆ।
ਆਹ ਆਪਾਂ ਲੈ ਕੇ ਆਏ ਸੀਗੇ ਇੰਡੀਆ ਤੋਂ ਲੂਣ ਮਿਰਚ ਪਾਉਣ ਵਾਲਾ ਡੱਬਾ ਸਟੀਲ ਦਾ। ਇਹ ਬਹੁਤ ਵਧੀਆ ਚੀਜ਼ ਆ। ਸਾਰੀ ਲੂਣ ਮਿਰਚ ਇਹਦੇ ਵਿੱਚ ਪੈ ਜਾਂਦੀ ਆ। ਫਿਰ ਆਪਾਂ ਦਾਲ ਰੱਖ ਲਈ ਧੋ ਕੇ। ਬਾਹਰ ਦਾ ਮੌਸਮ ਦਿਖਾਵਾਂ ਤੁਹਾਨੂੰ। ਧੁੱਪ ਤਾਂ ਬਹੁਤ ਨਿਕਲੀ ਹੋਈ ਆ, ਪਰ ਹਜੇ ਨਾ ਧੂੰਆਂ ਧੂੰਆਂ ਜਿਹਾ, ਪੋਲੂਸ਼ਨ ਜਿਹਾ ਬਹੁਤ ਹੋਇਆ ਵਿਆ। ਧੁੱਪ ਬਹੁਤ ਸੋਹਣੀ ਨਿਕਲੀ ਆ। ਜਸਪ੍ਰੀਤ ਬੈਠੀ ਮਸ਼ੀਨ ਤੇ, ਵਿਰਾਜ ਸਿੰਘ ਸੁੱਤਾ ਪਿਆ ਆਪਦੇ ਪੀਂਘੇ 'ਚ। ਬਾਬਾ ਜੀ ਦੇ ਕਰੋ ਦਰਸ਼ਨ। ਆਪਾਂ ਵੀ ਥੋੜ੍ਹੇ ਜਿਹੇ ਕੜ੍ਹੀ ਪੱਤੇ ਤੋੜ ਲੈਂਦੇ ਹਾਂ, ਪਾਵਾਂਗੇ ਦਾਲ ਦੇ ਵਿੱਚ। ਧੋਈ ਮੂੰਗੀ ਦੀ ਦਾਲ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੇ ਆ ਇਹ। ਸਮੈਲ ਬੜੀ ਸੋਹਣੀ ਆ, ਸਟਰੋਂਗ, ਕਿਉਂਕਿ ਇਹ ਫਰੈਸ਼ ਆ ਬਿਲਕੁਲ। ਜਿਹੜਾ ਇਹ ਕੜ੍ਹੀ ਪੱਤਾ ਨਾ ਬਹੁਤ ਜ਼ਿਆਦਾ ਚੰਗਾ, ਜਿਹਨੂੰ ਕੈਸਟਰੋਲ ਆ ਜ਼ਰੂਰ ਇਹ ਵਰਤਿਆ ਕਰੋ। ਤੇ ਸਮੈਲ ਬਹੁਤ ਸੋਹਣੀ ਹੁੰਦੀ। ਆਪਾਂ ਇੰਨੇ ਕੁ ਪੱਤੇ ਹਰ ਦਾਲ ਸਬਜ਼ੀ ਦੇ ਵਿੱਚ ਪਾ ਲੈਂਦੇ ਆ। ਪਾਣੀ ਗਰਮ ਹੋ ਗਿਆ। ਸਾਨੂੰ ਤਾਂ ਧੁੱਪ ਇੱਥੇ ਮਸਾਂ ਹੀ ਵੇਖਣ ਨੂੰ ਮਿਲਦੀ ਆ। ਇੰਡੀਆ ਸੀਗੇ, ਧੁੱਪ ਵਾਧੂ ਸੇਕ ਕੇ ਆਏ। ਲੂਣ ਮਿਰਚ ਆਪਾਂ ਪਾਤਾ, ਥੋੜ੍ਹਾ ਥੋੜ੍ਹਾ ਮਸਾਲਾ ਪਾ ਦਾਂਗੇ। ਜੀਰਾ ਪਾਵਾਂਗੇ ਤੜਕੇ 'ਚ। ਬਹੁਤ ਭਾਰੀ ਆ ਇਹ ਲੂਣਦਾਨੀ। ਪਾ ਦਿਆਂਗੇ ਥੋੜ੍ਹਾ ਜਿਹਾ ਆਪਾਂ ਵਿੱਚ ਘਿਓ, ਕਿਉਂਕਿ ਜਿਹੜੀ ਦਾਲ ਆਪਣੀ ਉਬਲੇ ਨਾ, ਦੇਸੀ ਘਿਓ ਪਾ ਦਾਂਗੇ। ਫਿਰ ਤੂੰ ਕਮੀਜ਼ ਜਿਹੜਾ ਤੇਰਾ ਉਧੇੜਨ ਵਾਲਾ ਸੀ ਮੈਂ ਉਧੇੜ ਲਿਆ?
ਕਿਹੜਾ? ਉਹ ਮੈਂ ਰੱਖ ਲਿਆ। ਹਾਂ।
ਹਾਂ, ਚਲੋ ਠੀਕ। ਚਲੋ ਠੀਕ ਹੈ ਜੀ, ਵਿਰਾਜ ਹਿੱਲ ਜੁਲ ਕਰਦਾ, ਆਪਾਂ ਨੂੰ ਦੁੱਧ ਗਰਮ ਕਰਕੇ ਪਿਆਉਂਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਦਾਲ ਨੂੰ ਲਾਉਣੇ ਤੜਕਾ, ਬਣਨ ਲੱਗ ਗਈ ਬਸ। ਭਿਉਂਤੀ ਹੋਈ ਦਾਲ ਤਾਂ ਬਹੁਤ ਜਲਦੀ ਬਣ ਜਾਂਦੀ ਆ। Okay, bye.
ਉੱਤੇ ਵੱਖਰਾ ਜਲਾਲ ਹੈ, ਉਹਨਾਂ ਹੱਥ ਵਿੱਚ ਫੜੀ ਹੋਈ ਨੰਗੀ ਤਲਵਾਰ ਹੈ। ਤਲਵਾਰ ਤਾਈਂ ਪਹਿਲਾਂ ਉਹਨਾਂ ਹੱਥ ਵਿੱਚ ਤੋਲਿਆ, ਸ਼ੇਰ ਵਾਂਗੂ ਗੱਜ ਕੇ ਦਾਤਾਰ ਇਦਾਂ ਬੋਲਿਆ, ਉੱਠੋ ਅੱਜ ਕੋਈ ਲਾਲ ਮਾਈ ਦਾ, ਮੇਰੀ ਕਿਰਪਾਨ ਤਾਈਂ ਸੀਸ ਇੱਕ ਚਾਹੀਦਾ।
ਪੰਡਾਲ ਸਾਰਾ ਹੱਕਾ ਬੱਕਾ ਹੋ ਗਿਆ। ਵੇਖਦਾ ਇੱਕ ਉੱਠ ਕੇ ਖਲੋ ਗਿਆ। ਆਸੇ ਪਾਸੇ ਉਹਨੇ ਵੇਖਿਆ ਨਾ ਝਾਕਿਆ, ਆਣ ਕੇ ਨੇੜੇ ਏਦਾਂ ਉਹਨੇ ਆਖਿਆ, ਦਇਆ ਰਾਮ ਨਿਮਾਣਾ ਨਾਮ ਮੇਰਾ ਏ, ਮੰਗਦੇ ਹੋ ਸਿਰ ਦਾਤਾ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਸਤਿਗੁਰਾਂ ਨੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਬਖਸ਼ਿਸ਼ ਨਾਲ ਉਹਨਾਂ ਪੰਜ ਸਿੱਖਾਂ ਨੂੰ ਸਤਿਗੁਰ ਮੇਰਾ ਮਾਰ ਜਿਵਾਲੇ ਗੁਰਬਾਣੀ ਦੀਆਂ ਇਹਨਾਂ ਪਾਵਨ ਤੁਕਾਂ ਦੀ ਵਿਆਖਿਆ ਕਰਦਿਆਂ ਹੋਇਆਂ ਪ੍ਰਭ ਭਾਵੈ ਬਿਨ ਸਾਸ ਤੇ।
ਬਹੁਤ ਜ਼ਿਆਦਾ ਸੰਗਤ ਆ ਜੀ ਲੰਗਰ ਹਾਲ ਦੇ ਵਿੱਚ ਵੀ, ਤੇ ਲੰਗਰ ਦੇ ਵਿੱਚ ਵਾਰੀ ਨਹੀਂ ਆ ਰਹੀ, ਲਾਈਨਾਂ ਲੱਗੀਆਂ ਹੋਈਆਂ। ਉਹ ਵੀ ਚੀਕਾਂ ਮਾਰਨ ਲਾਤਾ ਨਾਲ। ਕਰੀਏ ਆਪਾਂ ਫਿਰ ਕਰੀਏ।
行咗啦，行嚟啊！你落咗嚟行開啊，有人射落嚟整到你嘅。
ਹਾਂਜੀ।
ਉਹ ਕਹਿੰਦਾ ਵੀ ਉਹ ਲੰਘ ਗਿਆ ਤੇ ਮੈਂ ਰਹਿ ਗਿਆ।
ਚਲੋ ਚਲੋ ਚਲੋ, ਆਜੋ ਆਜੋ ਆਜੋ।
ਵਿਰਾਜ।
ਉਹ ਨਾਨੀ ਵੇਖੋ।
ਇੱਧਰ ਆਓ, ਆ ਜਾਓ, ਆ ਜਾਓ।
ਉਹ ਨਾਲ ਚੀਕਾਂ ਮਾਰਨ ਲੱਗ ਗਿਆ।
好，好，得得得，起身，
ਉਹ ਵੀ ਆਪਣੇ ਨਾਲ ਹੀ ਕਰਦਾ।
上樓梯，上樓梯，上樓梯，上樓梯，好，上樓梯啊！唔係啊，唔得。
行咩？
上樓梯，
總行喺嗰度行上啦，有落冇上㗎。
ਹਾਂਜੀ ਹਾਂਜੀ। ਨਾਨੀ ਵੱਲ ਵੇਖੋ।
ਇੱਧਰ ਦੇਖੋ। ਅੱਛਾ।
ਪੂਰਾ ਜ਼ੋਰ ਲੱਗੀ ਜਾਂਦਾ ਹੈ ਵਿਰਾਜ।
ਓ, ਆ ਜਾਓ, ਆ ਜਾਓ।
ਸਲਿੱਪ ਹੋ ਗਿਆ। ਓ ਬੱਲੇ ਰਾਜ ਸਿੰਘ। ਹਾਂਜੀ, ਉਦਾਂ ਹੀ ਕਰਨਾ।
ਹਾਂਜੀ।
ਫੇਰ ਬੜਾ ਖਰਾਬ ਆ। ਵਿਰਾਜ, ਇੱਧਰ, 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 ਨਾਨੀ ਵੱਲੀ। ਉੱਧਰ, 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 ਉੱਧਰ ਆ।
ਵਿਰਾਜ, ਇੱਧਰ ਦੇਖੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, ਆਓ। ਨੋ, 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 ਵਿੱਚ ਡਿੱਗ ਜਾਓਗੇ ਪੁੱਤ। ਚਲੋ। ਓ ਬੱਲੇ।